Punjab reporter ਵੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ। ਅੱਜ ਦੇ ਵੀਡੀਓ ਦੇ ਵਿੱਚ ਗੱਲ ਹੋਏਗੀ BBC ਦੀ ਇੱਕ ਡਾਕੂਮੈਂਟਰੀ the killing ਕਾਲ, ਜਿਹੜੀ ਪੰਜਾਬ ਦੇ ਮਸ਼ਹੂਰ ਗਾਇਕ ਸਿੱਧੂ ਮੂਸੇਵਾਲਾ ਦੀ ਲਾਈਫ ਨੂੰ ਲੈ ਕੇ ਬਣਾਈ ਗਈ ਹੈ। ਦੋ ਐਪੀਸੋਡ ਇਸ ਡਾਕੂਮੈਂਟਰੀ ਦੇ ਹੈਗੇ ਨੇ, ਲੇਕਿਨ ਇਹ ਡਾਕੂਮੈਂਟਰੀ ਰਿਲੀਜ਼ ਹੋਣ ਤੋਂ ਪਹਿਲਾਂ ਹੀ ਵਿਵਾਦਾਂ ਦੇ ਵਿੱਚ ਘਿਰ ਗਈ ਹੈ। ਵਿਵਾਦ ਇਸ ਕਰਕੇ ਕਿਉਂਕਿ ਸਿੱਧੂ ਮੂਸੇਵਾਲਾ ਦੇ ਪਿਤਾ ਸਰਦਾਰ ਬਲਕੌਰ ਸਿੰਘ ਨੇ ਕਾਨੂੰਨੀ ਨੋਟਿਸ ਭੇਜ ਕੇ ਇਸ ਡਾਕੂਮੈਂਟਰੀ ਦਾ ਜਿਹੜਾ ਪ੍ਰਸਾਰਣ ਹੈ, ਉਸ ਨੂੰ ਰੋਕਣੇ ਦੀ ਅਪੀਲ ਕੀਤੀ ਹੈ। ਮਾਮਲਾ ਕੋਰਟ ਦੇ ਵਿੱਚ ਵਿਚਾਰਾਧੀਨ ਹੈ ਤੇ ਜੱਜ ਨੇ ਹਾਲੇ ਤੱਕ ਕੋਈ ਫੈਸਲਾ ਇਹਦੇ ਵਿੱਚ ਨਹੀਂ ਦਿੱਤਾ ਹੈ, ਲੇਕਿਨ ਇਸ ਵਿਚਾਲੇ BBC ਨੇ ਆਪਣੀ ਡਾਕੂਮੈਂਟਰੀ ਦੇ ਦੋਨੋਂ ਐਪੀਸੋਡ ਯੂਟਿਊਬ ਤੇ ਰਿਲੀਜ਼ ਕਰ ਦਿੱਤੇ ਨੇ। ਹੁਣ ਤੁਹਾਨੂੰ ਦੱਸਦੇ ਹਾਂ ਕਿ ਇਹ ਦੋ ਐਪੀਸੋਡ ਜਿਹੜੇ ਦ ਕਿਲਿੰਗ ਕਾਲ ਦੇ ਹੈਗੇ, ਇਹਨਾਂ ਦੇ ਵਿੱਚ ਕੀ ਹੈਗਾ। ਪਹਿਲੇ ਐਪੀਸੋਡ ਦੇ ਵਿੱਚ ਸਿੱਧੂ ਮੂਸੇਵਾਲਾ ਦੀ ਪਰਸਨਲ ਲਾਈਫ ਦੇ ਬਾਰੇ ਬਤਾਇਆ ਗਿਆ, ਕਿਵੇਂ ਸਿੱਧੂ ਮੂਸੇਵਾਲਾ ਨੇ ਇੱਕ ਪਿੰਡ ਦੇ ਨਾਰਮਲ ਯੂਥ ਹੁੰਦੇ ਹੋਇਆ ਇੱਕ ਫੇਮਸ ਰੈਪਰ, ਸਿੰਗਰ ਬਣਨੇ ਦੇ ਵਿੱਚ ਕਾਮਯਾਬੀ ਹਾਸਲ ਕੀਤੀ। ਇਹਦੇ ਵਿੱਚ ਦੱਸਿਆ ਗਿਆ ਕਿਵੇਂ ਸਿੱਧੂ ਮੂਸੇਵਾਲਾ ਇੱਕ ਗਾਇਕ ਨੂੰ ਅਪਰੋਚ ਕਰਦੇ ਨੇ, ਉਹਨਾਂ ਨੂੰ ਗਾਣਾ ਲਿਖਣੇ ਲਈ ਕਹਿੰਦੇ ਨੇ ਤਾਂ ਫਿਰ ਉਹ ਬਹਾਨਾ ਬਣਾ ਕੇ ਉਹਨਾਂ ਨੂੰ ਮਜਬੂਰ ਕਰਦੇ ਨੇ, ਫਿਰ ਉਹ ਆਪ ਆਪਣੇ ਗਾਣੇ ਲਿਖਦੇ ਨੇ, ਆਪ ਕੰਪੋਜ਼ ਕਰਦੇ ਨੇ, ਕਿਵੇਂ ਹੌਲੀ ਹੌਲੀ ਕਰਕੇ ਉਹ ਫੇਮਸ ਹੋ ਜਾਂਦੇ ਨੇ। ਫਿਰ ਇੰਨੇ ਫੇਮਸ ਕਿ ਉਹਨਾਂ ਨੂੰ ਲੈ ਕੇ ਜਿਹੜੇ ਅੰਡਰਵਰਲਡ ਹੈ, ਉਹ ਵੀ ਪਰੇਸ਼ਾਨ ਹੋ ਜਾਂਦਾ ਹੈ ਤੇ ਕੁਝ ਕੋਸ਼ਿਸ਼ ਕੀਤੀ ਜਾਂਦੀ ਹੈ ਸਿੱਧੂ ਮੂਸੇਵਾਲੇ ਨੂੰ ਇਨਫਲੂਐਂਸ ਕਰਨੇ ਦੀ। ਦੋਸਤੋ, ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਕਿ ਇਸ ਡਾਕੂਮੈਂਟਰੀ ਦਾ ਵਿਰੋਧ ਫੈਮਿਲੀ ਵਾਲੇ ਕਿਉਂ ਕਰ ਰਹੇ ਨੇ। ਬਲਕੌਰ ਸਿੰਘ ਹੋਰਾਂ ਦਾ ਮੰਨਣਾ ਹੈ ਕਿ ਇਸ ਡਾਕੂਮੈਂਟਰੀ ਦੇ ਰਿਲੀਜ਼ ਹੋਣ ਤੇ ਬਾਅਦ ਜਿਹੜੀ ਇਨਵੈਸਟੀਗੇਸ਼ਨ ਇਸ ਕੇਸ ਦੀ ਚੱਲ ਰਹੀ ਹੈ, ਉਹਦੇ ਤੇ ਉਸ ਦਾ ਇੰਪੈਕਟ ਪੈ ਸਕਦਾ ਹੈ ਤੇ ਦੂਜੇ ਫੈਮਿਲੀ ਦੀ ਜਿਹੜੀ ਪ੍ਰਾਈਵੇਸੀ ਹੈ, ਉਸ ਨੂੰ ਢਾਹ ਲੱਗ ਸਕਦੀ ਹੈ, ਉਸ ਨੂੰ ਇੰਪੈਕਟ ਹੋ ਸਕਦਾ ਹੈ। ਤੇ ਤੀਜੀ ਗੱਲ ਉਹਨਾਂ ਨੇ ਇਹ ਵੀ ਕਹੀ ਹੈ ਕਿ ਬਹੁਤ ਸਾਰੇ ਜਿਹੜੇ ਫੈਕਟ ਨੇ, ਉਹ ਅਨਪਬਲਿਸ਼ ਨੇ, ਜਿਹੜੇ ਪਬਲਿਕ ਡੋਮੇਨ ਦੇ ਵਿੱਚ ਹੈਗੇ ਨਹੀਂ, ਉਹਨਾਂ ਦੀ ਗੱਲ ਇਸ ਡਾਕੂਮੈਂਟਰੀ ਦੇ ਵਿੱਚ ਕੀਤੀ ਗਈ ਹੈ ਜੋ ਸਹੀ ਨਹੀਂ ਹੈ ਤੇ ਫੈਮਿਲੀ ਦੀ ਕੰਸੈਂਟ ਵੀ ਇਸ ਡਾਕੂਮੈਂਟਰੀ ਨੂੰ ਬਣਾਉਣ ਦੇ ਲਈ ਨਹੀਂ ਲਿੱਤੀ ਗਈ। ਖੈਰ, ਡਾਕੂਮੈਂਟਰੀ ਬਣਾਉਣ ਵਾਲਿਆਂ ਨੇ ਆਖਰ ਦੇ ਵਿੱਚ ਇਹ ਵੀ ਲਿਖਿਆ ਹੈ ਕਿ ਕੰਸੈਂਟ ਦੇ ਲਈ ਫੈਮਿਲੀ ਨੂੰ ਅਪਰੋਚ ਕੀਤਾ ਗਿਆ ਸੀ, ਲੇਕਿਨ ਫੈਮਿਲੀ ਨੇ ਕੰਸੈਂਟ ਨਹੀਂ ਦਿੱਤੀ। ਦੋਸਤੋ, ਇਸ ਡਾਕੂਮੈਂਟਰੀ ਦੀ ਜਿਹੜੀ ਖਾਸੀਅਤ ਹੈ ਉਹ ਇਹ ਕਿ ਇਸ ਡਾਕੂਮੈਂਟਰੀ ਤੇ ਜਿਹੜੇ ਪਹਿਲੂ ਨੇ, ਉਹਨਾਂ ਤੇ ਵੀ ਥੋੜ੍ਹਾ ਜਿਹਾ ਪ੍ਰਕਾਸ਼, ਥੋੜ੍ਹੀ ਜਿਹੀ ਚਾਨਣਾ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਨ੍ਹਾਂ ਨੂੰ ਹਾਲੇ ਤੱਕ ਮੀਡੀਆ ਨੇ ਕਵਰ ਨਹੀਂ ਕੀਤਾ ਜਾਂ ਫਿਰ ਇਹ ਇੱਕ ਹਿਡਨ ਸੀਕ੍ਰੇਟ ਹੈਗਾ।
ਪਹਿਲੀ ਗੱਲ ਇਹ ਕਿ ਸਿੱਧੂ ਮੂਸੇਵਾਲਾ ਇੰਨੀ ਪਪੂਲੈਰਿਟੀ ਪਾ ਗਏ ਸੀ ਕਿ ਉਹ ਥੋੜ੍ਹੇ ਜਿਹੇ ਐਰੋਗੈਂਟ ਹੋ ਗਏ ਸੀ। ਇਸ ਡਾਕੂਮੈਂਟਰੀ ਦੇ ਵਿੱਚ ਦੱਸਿਆ ਗਿਆ ਹੈ ਕਿ ਐਰੋਗੈਂਟ ਇੰਨੇ ਕਿ ਉਹ ਕਈ ਵਾਰ ਲੋਕਾਂ ਨੂੰ ਚੈਲੰਜ ਵੀ ਕਰਦੇ ਸਨ। ਇੱਕ ਕਬੱਡੀ ਦੇ ਮੈਚ ਦੇ ਦੌਰਾਨ ਉਹਨਾਂ ਦੀ ਇੱਕ ਗੈਂਗ ਦੇ ਨਾਲ ਥੋੜ੍ਹੀ ਜਿਹੀ ਠਣ ਗਈ, ਗੈਂਗ ਦੇ ਨਾਲ ਉਹਨਾਂ ਦਾ ਜਿਹੜਾ ਵਾਦ ਵਿਵਾਦ ਹੋ ਗਿਆ। ਫਿਰ ਗੱਲ ਵੱਧਦੀ ਗਈ, ਵੱਧਦੀ ਗਈ, ਤਾਂ ਫਿਰ ਇੰਨੀ ਵੱਧ ਗਈ ਕਿ ਸਿੱਧੂ ਮੂਸੇਵਾਲਾ ਵਰਸਿਸ ਦੂਜੀ ਗੈਂਗ ਜਿਹੜੀ ਸੀ ਗੈਂਗਸਟਰਸ ਦੀ, ਉਹਨਾਂ ਦੇ ਵਿੱਚ ਮੁਕਾਬਲਾ ਹੋਣ ਲੱਗਿਆ ਤੇ ਉਹਨਾਂ ਨੂੰ ਧਮਕੀਆਂ ਵੀ ਆਉਣ ਲੱਗੀਆਂ। ਇੱਕ ਫਰੈਂਡ ਸਿੱਧੂ ਮੂਸੇਵਾਲਾ ਦਾ, ਉਹਨਾਂ ਨੂੰ ਕੋਟ ਕੀਤਾ ਗਿਆ ਇਸ ਡਾਕੂਮੈਂਟਰੀ ਦੇ ਵਿੱਚ ਕਿ ਕਿਵੇਂ ਅਚਾਨਕ ਸਿੱਧੂ ਮੂਸੇਵਾਲਾ ਨੂੰ ਕਾਲ ਆਉਂਦੀ ਸੀ ਤੇ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਦੇਖੋ ਯਾਰ, ਇਹ ਗਾਣਾ ਬਣਾਉਣਾ ਪੈਣਾ। ਇਹ ਜਿਹੜੀ ਡਾਕੂਮੈਂਟਰੀ ਹੈ, ਇਹ ਇੱਕ ਚਾਨਣਾ ਪਾ ਰਹੀ ਹੈ ਅੰਡਰਵਰਲਡ ਤੇ, ਕਿਵੇਂ ਸਿੰਗਰਸ ਦੀ ਪਪੂਲੈਰਿਟੀ ਨੂੰ ਐਕਸਪਲੋਇਟ ਕੀਤਾ ਜਾਂਦਾ ਹੈ, ਉਹਨਾਂ ਤੇ ਐਕਸਟੋਰਸ਼ਨ ਮੰਗੀ ਜਾਂਦੀ ਹੈ, ਕਿਵੇਂ ਖਾਸ ਗਾਣੇ ਉਹਨਾਂ ਤੇ ਬਣਾ ਕੇ ਉਸ ਨੂੰ ਅਲੱਗ ਕੰਪਨੀਆਂ ਦੇ ਹੇਰ ਫੇਰ ਦੇ ਨਾਲ ਮਿਲ ਕੇ ਮਾਰਕੀਟ ਦੇ ਵਿੱਚ ਉਤਾਰਿਆ ਜਾਂਦਾ ਹੈ ਤੇ ਫਿਰ ਉਸ ਦਾ ਪੈਸਾ ਜੋ ਹੈ ਗੈਂਗਸਟਰਸ ਕਿੱਥੇ ਕਿੱਥੇ ਇਸਤੇਮਾਲ ਕਰਦੇ ਨੇ। ਇੱਕ ਹੋਰ ਗੱਲ ਇਸ ਡਾਕੂਮੈਂਟਰੀ ਦੇ ਵਿੱਚ ਕੀਤੀ ਗਈ ਹੈ, ਉਹ ਇਹ ਕਿ ਸਿੱਧੂ ਮੂਸੇਵਾਲਾ ਇੱਕ ਸਿੰਪਲ ਬੰਦਾ ਸੀ। ਸਿੱਧੂ ਮੂਸੇਵਾਲਾ ਦੀ ਜਿਹੜੀ ਸਿੰਪਲਿਸਿਟੀ ਸੀ, ਸਿੱਧੂ ਮੂਸੇਵਾਲਾ ਦੀ ਜਿਹੜੀ ਕਾਮਨ ਮੈਨ ਦੀ ਇਮੇਜ ਸੀ, ਉਸ ਨੂੰ ਉਹ ਬਣਾ ਕੇ ਰੱਖਣਾ ਚਾਹੁੰਦੇ ਸੀ। ਤਾਂ ਹੀ ਕਰਕੇ ਉਹਨਾਂ ਨੇ ਆਪਣਾ ਜਿਹੜਾ ਸੈਟਅਪ ਹੈ, ਉਹਨਾਂ ਦਾ ਜਿਹੜੀ ਐਸਟੈਬਲਿਸ਼ਮੈਂਟ ਹੈ, ਉਹਨਾਂ ਦਾ ਜਿਹੜਾ ਸੈਂਟਰ ਪਲੇਸ ਹੈ, ਉਹ ਉਹਨਾਂ ਨੇ ਆਪਣੇ ਪਿੰਡ ਮੂਸੇਵਾਲੇ ਨੂੰ ਬਣਾਇਆ। ਸਿੱਧੂ ਮੂਸੇਵਾਲਾ ਦਾ ਇਹ ਕਹਿਣਾ ਸੀ ਕਿ ਪੰਜਾਬ ਦੀ ਖੇਤੀ ਨੂੰ ਪ੍ਰਮੋਟ ਕੀਤਾ ਜਾਏ, ਪੰਜਾਬ ਦੇ ਵਿਰਸੇ ਨੂੰ ਪ੍ਰਮੋਟ ਕੀਤਾ ਜਾਏ ਤੇ ਪੰਜਾਬ ਜਾਂ ਪੰਜਾਬੀਅਤ ਜਾਂ ਫਿਰ ਸਿੱਖੀ ਨੂੰ ਕਿਵੇਂ ਜਿੰਦਿਆਂ ਰੱਖਾ ਜਾਏ। ਇਹ ਸਿੱਧੂ ਮੂਸੇਵਾਲੇ ਦਾ ਜਿਹੜਾ ਕਹਿ ਲਓ ਤੁਸੀਂ ਉਹਨਾਂ ਦੀ ਲਾਈਫ ਸਟਾਈਲ ਦੇ ਵਿੱਚ ਸ਼ਾਮਿਲ ਸੀ, ਉਹਨਾਂ ਦੇ ਜਿਹੜੇ ਗੋਲ ਸੀ ਉਹਨਾਂ ਦੇ ਵਿੱਚ ਸ਼ਾਮਿਲ ਸੀ। ਸਿੱਧੂ ਮੂਸੇਵਾਲੇ ਨੂੰ ਫਾਰਮਰ ਪ੍ਰੋਟੈਸਟ ਦੇ ਨਾਲ ਵੀ ਲਿੰਕ ਕੀਤਾ ਗਿਆ ਕਿ ਕਿਵੇਂ ਸਿੱਧੂ ਮੂਸੇਵਾਲੇ ਨੇ ਉੱਥੇ ਜਾ ਕੇ ਖਾਸ ਗਾਣਾ ਇੱਕ ਬਣਾਇਆ ਸੀ ਤੇ ਕਿਵੇਂ ਜਿਹੜੀ ਮੌਜੂਦਾ ਸਰਕਾਰ ਸੀ ਕੇਂਦਰ ਦੇ ਵਿੱਚ, ਉਸ ਨੂੰ ਵੀ ਉਹਨਾਂ ਨੇ ਅਟੈਕ ਕੀਤਾ। ਤੇ ਸਿੱਧੂ ਮੂਸੇਵਾਲਾ ਦਾ ਥੋੜ੍ਹਾ ਜਿਹਾ ਲਿੰਕ ਥੋੜ੍ਹਾ ਜਿਹਾ ਹਾਰਡ ਲਾਈਨਰ ਪਾਸੇ ਵੀ ਦੱਸਿਆ ਗਿਆ, ਕਿਵੇਂ ਸਿੱਧੂ ਮੂਸੇਵਾਲਾ ਨੇ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਨਾਲ ਵੀ ਆਪ ਨੂੰ ਜੋੜਨੇ ਦੀ ਕੋਸ਼ਿਸ਼ ਕੀਤੀ ਕਿ ਕਿਵੇਂ ਜਰਨੈਲ ਸਿੰਘ ਭਿੰਡਰਾਂਵਾਲੇ ਇੱਕ ਆਈਕਨ ਸੀ ਪੰਜਾਬ ਦੇ ਕਈ ਲੋਕਾਂ ਦੇ ਲਈ ਤੇ ਉਹਨਾਂ ਨੇ ਸਿੱਧੂ ਮੂਸੇਵਾਲਾ ਦੇ ਬਕੌਲ ਕਿ ਆਪਣੀ ਲਾਈਫ ਪੰਜਾਬ ਦੇ ਲੋਕਾਂ ਦੇ ਲਈ, ਪੰਜਾਬੀਅਤ ਤੇ ਸਿੱਖੀ ਦੇ ਲਈ ਸੈਕਰੀਫਾਈਸ ਕੀਤੀ। ਇਹ ਵੀ ਸਿੱਧੂ ਮੂਸੇਵਾਲਾ ਦੀ ਲਾਈਫ ਦਾ ਜਿਹੜਾ ਪਾਰਟ ਹੈ, ਉਸ ਤੇ ਚਾਨਣਾ ਪਾਇਆ ਗਿਆ ਇਸ ਡਾਕੂਮੈਂਟਰੀ ਦੇ ਰਾਹੀਂ।
ਦੋਸਤੋ, ਫੈਮਿਲੀ ਦੀ ਲੱਖ ਕੋਸ਼ਿਸ਼ ਦੇ ਬਾਵਜੂਦ ਵੀ ਸਿੱਧੂ ਮੂਸੇਵਾਲਾ ਦੀ ਜਿਹੜੀ BBC ਨੇ ਡਾਕੂਮੈਂਟਰੀ ਬਣਾਈ ਹੈ, ਉਹ ਰਿਲੀਜ਼ ਹੋ ਗਈ ਹੈ। ਤੁਸੀਂ ਇਸ ਨੂੰ ਯੂਟਿਊਬ ਤੇ ਦੇਖ ਸਕਦੇ ਹੋ। ਇਹ ਅੰਗਰੇਜ਼ੀ ਦੇ ਵਿੱਚ ਬਣਾਈ ਗਈ ਹੈ ਤੇ ਹੁਣ ਕਾਨੂੰਨੀ ਜਿਹੜਾ ਪਚੜਾ ਹੈ, ਉਹ ਵੀ ਪੈ ਗਿਆ ਹੈ। ਮਾਮਲਾ ਕੋਰਟ ਦੇ ਵਿੱਚ ਵਿਚਾਰਾਧੀਨ ਹੈ। ਉਹਦੀ ਤਾਰੀਖ ਅੱਜ ਲੱਗੀ ਹੋਈ ਹੈ ਤੇ ਕੋਰਟ ਦਾ ਕੀ ਡਿਸੀਜਨ ਹੁੰਦਾ ਹੈ, ਕਿ ਕੋਰਟ ਇਸ ਨੂੰ ਬੈਨ ਕਰਦਾ ਹੈ ਕਿ ਨਹੀਂ ਕਰਦਾ ਹੈ, ਇਹ ਦੇਖਣ ਵਾਲੀ ਗੱਲ ਹੋਏਗੀ। ਲੇਕਿਨ ਇਸ ਵਿਚਾਲੇ BBC ਨੇ ਜਿਹੜੀ ਡਾਕੂਮੈਂਟਰੀ ਹੈ, ਉਹ ਰਿਲੀਜ਼ ਕਰਤੀ ਹੈ ਤੇ ਕਈ ਫੈਕਟ ਜਿਹੜੇ ਸਿੱਧੂ ਮੂਸੇਵਾਲਾ ਦੀ ਜ਼ਿੰਦਗੀ ਨੂੰ ਲੈ ਕੇ ਹਾਲੀ ਤੱਕ ਹਿਡਨ ਸੀ, ਉਹਨਾਂ ਨੂੰ ਉਜਾਗਰ ਨਹੀਂ ਕੀਤਾ ਗਿਆ ਸੀ, ਉਹ ਇਸ ਡਾਕੂਮੈਂਟ ਦੇ ਰਾਹੀਂ ਬਾਹਰ ਆਏ ਨੇ। ਬਹੁਤ ਸਾਰੇ ਪਹਿਲੂ ਸ਼ਾਇਦ ਜਿਹੜੀ ਇਨਵੈਸਟੀਗੇਸ਼ਨ ਏਜੰਸੀਆਂ ਹੈਗੀਆਂ ਨੇ, ਇਨਵੈਸਟੀਗੇਸ਼ਨ ਜਿਵੇਂ ਚੱਲ ਰਹੀ ਹੈ, ਉਹਨਾਂ ਨੂੰ ਵੀ ਥੋੜ੍ਹੀ ਇਸ ਤੇ ਮਦਦ ਮਿਲ ਸਕਦੀ ਹੈ। ਲੇਕਿਨ ਇੱਕ ਬੜੀ ਇੰਟਰਸਟਿੰਗ, ਬੜੀ ਦਿਲਚਸਪ ਗੱਲ ਇਹ ਕਿ ਗੋਲਡੀ ਬਰਾੜ, ਜੋ ਸਿੱਧੂ ਮੂਸੇਵਾਲਾ ਦੀ ਕਤਲ ਦੇ ਵਿੱਚ ਪ੍ਰਾਈਮ ਐਕਿਊਜ਼ਡ ਹੈਗਾ, ਉਹ BBC ਦੀ ਰਿਪੋਰਟਰ ਦੇ ਨਾਲ ਫੋਨ ਤੇ ਗੱਲ ਕਰ ਰਿਹਾ ਤੇ ਉਹਦੀ ਲੋਕੇਸ਼ਨ ਕੀ ਹੈ, ਉਹ ਸਾਫ਼-ਸਾਫ਼ ਕਹਿ ਰਿਹਾ ਕਿ ਕਿਵੇਂ ਸਿੱਧੂ ਮੂਸੇਵਾਲਾ ਨੂੰ ਸਬਕ ਉਹ ਸਿਖਾਉਣਾ ਚਾਹੁੰਦਾ ਸੀ, ਇਸ ਕਰਕੇ ਸਿੱਧੂ ਮੂਸੇਵਾਲਾ ਦਾ ਜਿਹੜਾ ਕਤਲ ਹੈ, ਉਹ ਕਰ ਦਿੱਤਾ ਗਿਆ। ਇੱਕ ਹੋਰ ਗੱਲ ਜਿਹੜੀ ਇਹ ਹੈ ਕਿ ਹਾਲੇ ਤੱਕ ਕੋਈ ਵੀ ਜਿਹੜਾ ਆਰੋਪੀ ਹੈ, ਐਕਿਊਜ਼ਡ ਹੈਗਾ, ਉਸ ਨੂੰ ਕਨਵਿਕਟ ਨਹੀਂ ਕੀਤਾ ਗਿਆ ਹੈ। ਬਹੁਤ ਸਾਰੇ ਲੋਕਾਂ ਦੀ ਗ੍ਰਿਫਤਾਰੀਆਂ ਹੋਈਆਂ ਸਨ, ਲੇਕਿਨ ਜਿਹੜੇ ਪ੍ਰਾਈਮ ਐਕਿਊਜ਼ਡ ਨੇ, ਹਾਲੇ ਵੀ ਪੁਲਿਸ ਦੀ ਪਕੜ ਤੋਂ ਬਾਹਰ ਹੈਗੇ ਨੇ। ਤਾਂ ਦੋਸਤੋ, ਇਹ ਸਨ ਅੱਜ ਦਾ ਵੀਡੀਓ। ਤੁਹਾਨੂੰ ਕਿਵੇਂ ਜਿਹਾ ਲੱਗਿਆ, ਸਾਨੂੰ ਜ਼ਰੂਰ ਦੱਸਿਓ। ਤੁਹਾਡੀ ਰਾਏ ਸਾਡੇ ਲਈ ਬਹੁਤ ਜ਼ਰੂਰੀ ਹੈ। ਜੇ ਤੁਸੀਂ ਸਿੱਧੂ ਮੂਸੇਵਾਲਾ ਦੀ ਜ਼ਿੰਦਗੀ ਨੂੰ ਲੈ ਕੇ, ਸਿੱਧੂ ਮੂਸੇਵਾਲਾ ਦੇ ਗਾਣਿਆਂ ਨੂੰ ਲੈ ਕੇ, ਸਿੱਧੂ ਮੂਸੇਵਾਲੇ ਦੀ ਫੈਮਿਲੀ ਨੂੰ ਲੈ ਕੇ ਕੁਝ ਕਹਿਣਾ ਚਾਹੁੰਦੇ ਹੋ, ਆਪਣੇ ਵਿਚਾਰ ਤੁਸੀਂ ਰੱਖਣਾ ਚਾਹੁੰਦੇ ਹੋ, ਤੁਸੀਂ ਕਮੈਂਟ ਬਾਕਸ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ।